ਇਹ ਨਾ ਇਹ ਤਾਂ ਵਿਚਾਰਾ ਨਾ ਚਾਹ ਦਾ ਮਾਰਾ ਤੇ ਇੱਕ ਅਸੀਂ ਕਹਿੰਦੇ ਚੱਲ ਵਿਚਾਰਾ ਸਿੱਧਾ ਹੈ ਥੋੜਾ ਜਿਹਾ ਕਣੀ, ਚੱਲ ਸਾਡੇ ਕੋਲ ਸਿੱਧਾ ਹੁੰਦਾ, ਇਹ ਨਹੀਂ ਗੱਲ ਵੀ ਹੋਰ ਕਿਤੇ
ਆ ਬੰਦੇ ਜੇ। ਹੂੰ
ਪਿੰਡ ਕਿਹੜਾ ਤੁਹਾਡਾ?
ਨਹੀਂ ਖੜਦਾ।
ਪਿੰਡ ਤਾਂ
ਸਾਡਾ ਪਿੰਡ ਦੱਸ ਗਏ ਯਾਰ। ਬਾਈ ਯਾਰ ਐਂ ਕਰਦਾ ਯਾਰ, ਕਿਉਂ ਪੁੱਛਦਾ ਯਾਰ?
ਪਿੰਡ ਮੁਲਾਜ਼ਮ ਆ ਅਸੀਂ ਵੀ।
ਮੁਲਾਜ਼ਮ ਆ ਅਸੀਂ ਵੀ।
ਇਹ ਕਹਿੰਦਾ ਲੈਟਰ ਪੈ ਗਿਆ ਆਪਣਾ, ਤੇ ਹੁਣ ਨਾ ਮੈਂ ਡੈਡੀ ਨੂੰ ਆਖਿਆ ਵੀ ਮੇਰਾ ਰਿਸ਼ਤਾ ਰੁਸ਼ਤਾ ਕਰਾਓ ਬਾਈ, ਹੁਣ ਮੈਂ ਵਿਆਹ ਕਰਾਉਣਾ।
ਹੂੰ ਕਹਿੰਦੇ ਨੇ ਬੱਕਰੀਆਂ ਵਾਲਿਆਂ ਕੋਲੇ ਪੈਸੇ ਨਹੀਂ ਮੁੱਕਦੇ ਹੁੰਦੇਗੇ।
ਹਾਂ, ਨਹੀਂ ਮੁੱਕਦੇ,
ਬਿਲਕੁਲ ਸੱਚੀ ਗੱਲ ਹੈ।
ਸੱਚੀ ਗੱਲ ਹੈ ਕਿ ਕੋਈ ਆਈ ਤਾਂ ਨਹੀਂ ਪ੍ਰੋਬਲਮ ਐਸੀ ਕਦੇ?
ਨਹੀਂ ਮੁੱਕਦੇ।
ਬਾਏ ਚਾਂਸ ਕਈ ਵਾਰੀ ਕੋਈ ਟੱਕਰ ਜੇ ਹਨਾ, ਮਾੜੇ ਟਾਈਮ ਦਾ ਪਤਾ ਨਹੀਂ, ਫਿਰ ਮੈਂ ਤਿਆਰੀ ਹੈ ਪੂਰੀ ਫਿਰ
ਹਾਂ,
ਹਾਂਜੀ,
ਤਿਆਰੀ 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 ਤਿਆਰੀ
ਹੈ ਹੈ
ਤਿਆਰੀ।
ਤਿਆਰੀ।
ਵੀ ਪੂਰੇ ਅਸਤਰ ਸ਼ਸਤਰ ਕਾਇਮ ਆ ਪੂਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ sukh Batth Lahoriya ਤੇ ਨਾਲ ਵੱਡੇ ਵੀਰ ਸ਼ਿੰਦਾ ਬਰਾੜ ਜੀ। ਕਣਕਾਂ ਵੱਡੀਆਂ ਹੋਈਆਂ ਨੇ, ਕਹਿਰਾਂ ਦੀ ਧੁੱਪ ਪੈ ਰਹੀ ਹੈ, ਟੈਂਪਰੇਚਰ ਹਾਈ ਹੈ। ਬੱਕਰੀਆਂ ਵਾਲੇ ਵੀਰ ਵਿਖੇ ਸਾਨੂੰ ਤੇ ਸੋਚਿਆ ਕਿ ਉਹਨਾਂ ਨਾਲ ਗੱਲਬਾਤ ਕਰੀਏ। ਬਰਾੜ ਸਾਹਿਬ, ਕਰਨੀ ਚਾਹੀਦੀ ਹੈ ਗੱਲਬਾਤ ਇਹਨਾਂ ਨਾਲ ਹਨਾ।
ਬਿਲਕੁਲ ਬਿਲਕੁਲ ਬਾਈ,
ਉਹ ਤਾਂ ਮਤਲਬ ਕਿ ਆਪਾਂ ਖੜੇ ਹੋਣਾ, ਮਤਲਬ ਸ਼ਾਟ ਲਈ ਜਾਂਦੇ ਹਨਾ, ਉਹ ਵੇਖੀ ਜਾਂਦੇ ਆਪਣੇ ਵੱਲੋਂ, ਉਹਨਾਂ ਨੂੰ ਐਂ ਲੱਗਦਾ ਵੀ ਕੋਈ ਪਤਾ ਨਹੀਂ ਕੀ ਸਿਸਟਮ ਆ ਤੇ ਪਤਾ ਹਨਾ ਵੀ ਪਤਾ ਨਹੀਂ ਕੋਈ ਕੀ ਕੋਈ ਮਤਲਬ ਕਿ ਗੱਲਬਾਤ ਕਰਨਗੇ ਜਾਂ ਕੀ ਹਿਸਾਬ ਕਿਤਾਬ ਆ
ਉਹਨਾਂ ਨੂੰ ਹਜੇ ਪਤਾ ਨਹੀਂ। ਮਾਲ ਵਾਲੇ ਬੰਦੇ ਪਿੱਛੇ ਖੜੇ ਆ, ਪਰ ਉਹਨਾਂ ਨੂੰ ਹਜੇ ਇਹ ਨਹੀਂ ਪਤਾਗਾ ਵੀ ਸਾਡੇ ਕੋਲੇ ਆ ਰਹੇ ਆ ਵੀ ਕੀ ਕੰਮ ਆਉਣਾ।
ਵੀ ਅਸੀਂ ਕੌਣ ਆ ਜਾਂ ਕੀ ਕੰਮ ਆਉਣਾ। ਅਸੀਂ ਸਿੱਧੀਆਂ ਹਾਂ ਵੀ ਫੜ।
ਹੂੰ ਉਹਨਾਂ ਨੂੰ ਆਇਆ ਵੀ ਕਿਤੇ ਵੈਸੇ ਤੁਰੇ ਜਾਂਦੇ ਵੀ ਰਾਹਗੀਰ ਕੋਈ ਬਣਾਈ ਜਾਂਦੇ ਆ, ਪਰ ਉਹਨਾਂ ਨੂੰ ਕੋਲੇ ਜਾ ਕੇ ਪੁੱਛਦੇ ਆ।
ਹਾਂਜੀ,
ਤੇ ਤੁਸੀਂ ਵੀ ਆਜੋ ਸਾਡੇ ਨਾਲ ਚੱਲ ਗਏ ਫਿਰ।
ਕਰਦੇ ਆ ਗੱਲਾਂ ਬਾਤਾਂ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਸੱਟਾ ਕੰਮ ਅਸੀਂ ਟੱਪੇ ਜਾਂਦੇ ਬਾਈ, ਅਸੀਂ ਆਖਿਆ ਯਾਰ ਚੱਲ ਸੁਣੀਏ ਬਾਈ ਹੋਰਾਂ ਦਾ ਕੋਈ ਦੁੱਖ ਸੁੱਖ।
ਹਾਂਜੀ ਹਾਂਜੀ। ਅੱਛਾ ਜੀ। ਬੱਕਰੀ ਠੀਕ ਆ, ਹੁਣ ਜਾਤ ਵਾਲੀ ਹੈ।
ਜਿਹੜੀ ਬੀਟਲ ਹੈ,
ਉਹ ਕੱਦ ਵਾਲੀ ਹੁੰਦੀ ਹੈ ਜੀ, ਉਹਦਾ ਥੋੜਾ ਕੱਦ ਜ਼ਿਆਦਾ ਹੁੰਦਾ ਤੇ ਉਹਦੇ ਥਣ ਥੋੜੇ ਲੰਮੇ ਹੁੰਦੇ ਜ਼ਿਆਦਾ।
ਹੂੰ ਓਕੇ, ਆਪਣੇ ਕੋਲ ਸਾਰੀਆਂ ਦੇਸੀ ਹੈ।
ਹਾਂ ਉਹ ਹਾਂ ਦੇਸੀ ਆ ਆਪਣੇ ਕੋਲ ਤਾਂ।
ਤੇ ਬੀਟਲ ਦਾ ਤੇ ਦੇਸੀ ਦਾ ਇਹਦਾ ਆਪ ਦੀ ਰੇਂਜ ਦਾ ਕੀ ਫਰਕ?
ਪੰਜਾਹ ਹਜ਼ਾਰ ਤੋਂ ਘੱਟ ਨਹੀਂ ਮਿਲਦੀ ਚੰਗੀ ਬੱਕਰੀ ਉਹ, ਉਹ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਅੱਛਾ, ਇਹ ਕਿੰਨੇ ਕੁ ਦੀ ਬਣ ਜਾਂਦੀ ਹੈ?
ਇਹਦਾ ਇਹਦਾ ਪੰਦਰਾਂ ਹਜ਼ਾਰ ਜਿਵੇਂ ਮਰਜ਼ੀ ਲੈ ਲੈਂਦੇ ਸੀ।
ਅੱਛਾ,
ਜਿਹੜੀ ਉਹ ਉਹ ਥੋੜੀ ਨਾ ਮਹਿੰਗੀ ਆ ਬੱਕਰੀ ਉਹ।
ਠੀਕ ਹੈ।
ਹਾਂ
ਤੇ ਪਹਿਲਾਂ ਜਿਵੇਂ ਹੁਣ ਚਾਰ ਦੇ ਹੁੰਦੇ ਸੀ ਤੇ ਪੱਠਾ ਦੱਥਾ ਵਧੀਆ ਖੁੱਲਾ ਮਿਲ ਜਾਂਦਾ ਸੀ, ਹੁਣ ਕੋਈ ਆਉਂਦੀ ਹੈ ਪ੍ਰੋਬਲਮ ਕਿ ਖੁੱਲਾ ਹੀ ਹੈ ਕੰਮ ਅਜੇ ਵੀ?
ਨਹੀਂ, ਇਹ ਤਾਂ ਨਾ ਪਤਾ ਕੀ ਗੱਲ ਆ, ਊਂ ਤਾਂ ਹੁਣ ਤਾਂ ਖੁੱਲਾ ਹੈ, ਦੋ ਮਹੀਨੇ ਤੱਕ ਖੁੱਲੇ ਚਾਰਾਂਗੇ ਜਮਾ। ਤੂੰ ਨਾ ਆਪ ਮਾਲ ਸਾਡੇ ਕੋਲ ਹਿਸਾਬ ਹਿਸਾਬ ਦੇ ਨਾਲ ਫਿਰ ਬਾਹਲੇ ਹੈ ਨੀ ਗੇ ਮਾਲ ਵੀ ਹਿਸਾਬ ਹਿਸਾਬ ਨਾਲ ਰੱਜ ਲੈਂਦਾ ਮਾਲ, ਇਹ ਨਹੀਂ ਗੱਲ ਵੀ ਭੁੱਖਾ ਰਹਿ ਜਾਂਦਾ।
ਠੀਕ ਹੈ।
ਹਾਂ
ਰਹਿੰਦੇ ਪਿੰਡ ਦੇ ਨੇੜੇ ਨੇੜੇ ਹੀ ਕਿ ਦੂਰ ਤੱਕ ਵੀ ਜਾ ਵੜਦੇ ਹੋ?
ਨਹੀਂ ਬਾਈ ਜੀ, ਅਸੀਂ ਤਾਂ ਆਹ ਵੇਲਾ ਹੱਦ ਆ ਗਈ, ਹੱਦ ਤੋਂ ਹੁਣ ਗਾਂਹ ਵੀ ਜਾਵਾਂਗੇ ਤੇ ਉੱਥੋਂ ਵਾਪਸ ਹੋ ਜਾਂਗੇ ਪਿੱਛੇ ਨੂੰ ਹੌਲੀ ਹੌਲੀ।
ਹੂੰ ਠੀਕ ਹੈ।
ਹਾਂ
ਕਿੰਨੇ ਜਾਣੇ ਹੁੰਦੇ ਆ ਤੁਸੀਂ ਇੱਥੇ?
ਅਸੀਂ ਤਿੰਨੇ ਹੁੰਦੇ ਆ ਜੀ, ਤਿੰਨੇ।
ਠੀਕ ਹੈ, ਤਿੰਨ ਜਾਣੇ।
ਹਾਂਜੀ,
ਪਿੰਡ ਕਿਹੜਾ ਆਪਣਾ?
ਪਿੰਡ ਭੰਗ ਜਿਹੜੀ।
ਤਿੰਨਾਂ ਦਾ ਭੰਗ ਜਿਹੜੀ
ਨਹੀਂ, ਇਹਦਾ ਖੁੰਡੇ ਲਾਲਾ ਜੀ
ਮੁੰਡੇ ਲਾ।
ਇਹ ਖੁੰਡੇ ਹਲਾਲ ਵਾਲਾ ਇੱਥੇ ਤੁਹਾਡੇ ਨਾਲ ਫਿੱਟ ਆ।
ਸਾਡੇ ਕੋਲ। ਹਾਂ ਸਾਡੇ ਕੋਲੇ ਆ ਜਾਂਦਾ ਜੀ।
ਆ ਜਾ ਬਾਬਾ ਯਾਰ ਉਹਨਾਂ ਤੋਂ ਵੀ।
ਚਾਹ ਚੂਹ ਪੀਣੀ ਹੁੰਦੀ ਇਹਨੇ ਬਸ।
ਅੱਛਾ, ਕਿਤੇ ਕਲਾਕਾਰ ਤਾਂ ਨਹੀਂ ਤੂੰ?
ਨਹੀਂ ਨਹੀਂ
ਮਾੜਾ ਮੋਟਾ ਗੀਤ ਗੂਤ ਵੀ ਸੁਣਾ ਦਿਆ ਕਰ।
ਨਹੀਂ ਨਹੀਂ।
ਨਹੀਂ, ਬੱਕਰੀਆਂ ਵਾਲਿਆਂ ਦਾ ਗੀਤ ਵਧੀਆ ਆਉਂਦੇ ਹੁੰਦੇ ਬਾਈ ਕੋਲ,
ਦੇਖੋ, ਹਾਂ
ਨਹੀਂ ਪਾਉਂਦੇ ਤਾਂ ਬੱਕਰੀ ਵਾਲੇ
ਕਿ ਰਾਹ ਤੁਰੇ ਜਾਂਦੇ ਗਾਉਂਦੇ ਜਾਂਦੇ ਬਾਈ।
ਨੂੰ।
ਨਹੀਂ ਯਾਰ, ਮੈਨੂੰ ਲੱਗਦਾ ਬੰਦੇ ਚ।
ਇਹ ਨਾ ਇਹ ਤਾਂ ਵਿਚਾਰਾ ਨਾ ਚਾਹ ਦਾ ਮਾਰਾ ਤੇ ਇੱਕ ਅਸੀਂ ਕਹਿੰਦੇ ਚੱਲ ਵਿਚਾਰਾ ਸਿੱਧਾ ਹੈ ਥੋੜਾ ਜਿਹਾ ਕਣੀ, ਚੱਲ ਸਾਡੇ ਕੋਲ ਸਿੱਧਾ ਹੁੰਦਾ, ਇਹ ਨਹੀਂ ਗੱਲ ਵੀ ਹੋਰ
ਹੂੰ
ਪਿੰਡ ਕਿਹੜਾ ਤੁਹਾਡਾ ਪਿੰਡ ਦਾ।
ਕਿਤੇ ਨਹੀਂ ਖੜਦਾ।
ਸਾਡਾ ਪਿੰਡ ਦੱਸ ਗਏ ਯਾਰ ਬਾਈ ਯਾਰ ਐਂ ਕਿਉਂ ਕਰਦਾ ਯਾਰ, ਕਿਉਂ ਪੁੱਛਦਾ ਯਾਰ?
ਹਾਂ। ਪਿੰਡ ਮੁਲਾਜ਼ਮ ਆ ਅਸੀਂ ਵੀ।
ਅੱਛਾ, ਮੁਲਾਜ਼ਮ ਹੋ ਤੁਸੀਂ?
ਆ ਇੱਥੇ ਰੱਖ।
ਅੱਛਾ ਠੀਕ ਆ ਬਾਈ ਯਾਰ, ਮੁਲਾਜ਼ਮਾਂ ਤੋਂ ਦੱਸਦੇ ਨੇ ਬਾਈ ਅਸੀਂ ਯਾਰ ਨਾ ਮੁਕਤਸਰ ਤੋਂ ਆਏ।
ਹੈ ਪਿੰ- ਪਿੰਡ ਦੱਸਣਾ ਚਾਹੀਦਾ।
ਆਪਾਂ ਇਕੱਲੇ ਆਪਾਂ ਹੀ ਆਈਡੀ ਕਾਰਡ ਥੋੜੀ ਵੇਖ ਸਕਦੇ ਸਾਰਿਆਂ ਦੇ, ਆਪਣਾ ਵੀ ਵੇਖ ਸਕਦੇ
ਨਹੀਂ ਬਾਈ ਠੀਕ ਆ ਯਾਰ, ਪਾਵਰ ਹੈਗੀ ਆ ਤੇਰੇ ਕੋਲੇ ਪੁੱਛਣ ਦੀ ਭਰਾ। ਨਹੀਂ ਸਹੀ ਯਾਰ।
ਮੈਂ ਵੀ ਹੈਗਾ ਨਾ ਮੁਲਾਜ਼ਮ, ਅਸੀਂ ਵੀ ਕਰ ਸਕਦੇ
ਹੈ।
ਹੂੰ ਹਾਂ ਸਹੀ।
ਲਾਲਾ।
ਮਾਈਕ ਲਾਤਾ ਤੇਰੇ, ਠੀਕ ਹੈ ਬਾਈ?
ਹਾਂ।
ਆ ਲੈ ਆ ਲੈ ਮੈਂ
ਹਾਂ ਠੀਕ ਆ, ਮੈਂ ਕਲਾਤਾ।
ਹਾਂ, ਹੁਣ
ਘਲਾਤਾ।
ਠੀਕ ਆ ਨਾ?
ਇੱਕ ਵਧੀਆ ਜਿਹਾ ਗਾਣਾ ਸੁਣਾ ਦੇ ਬਾਈ ਜਿਹੜਾ ਵਧੀਆ ਲੱਗੇ,
ਸੁਣਾ ਦੇ ਯਾਰ ਗਾਣਾ
ਜੇ ਜੇ ਜੇ
ਵਧੀਆ।
ਕੋਈ ਨਹੀਂ, ਸੁਣਾ ਦੇ, ਸੁਣਾ ਦੇ ਗਾਣਾ,
ਪੁੱਛ ਗਿੱਛ ਕਰਨੀ ਹੈ ਕੋਈ ਨਹੀਂ ਸਾਡੀ ਕਰ ਲਾ ਭਰਾਵਾ।
ਨਹੀਂ ਬਾਈ, ਰਹਿਣ ਦੋ ਬਰਾੜ ਸਾਹਿਬ, ਨਹੀਂ ਕੋਈ ਚੱਕਰ ਨਹੀਂ।
ਆ ਆ ਬਾਈ ਡਿੱਗਣਾ ਨਾ ਪਵੇ ਕਿਤੇ, ਬਟਨ ਲਾ ਦੇ।
ਗਾਣਾ ਆਉਂਦਾ ਨਹੀਂ।
ਸੁਣਾ ਸੁਣਾ ਦੇ ਪਰ
ਨਹੀਂ ਬਾਈ, ਗਲਤ ਗੱਲ।
ਨਹੀਂ ਤੁਸੀਂ ਮੁਲਾਜ਼ਮ ਹੋ ਕਿਹੜੇ ਮੁਲਾਜ਼ਮ ਹੋ ਤੁਸੀਂ? ਪੁਲਿਸ?
ਬੱਕਰੀਆਂ ਦੇ ਆ ਦੇ,
ਕਿਹੜੇ ਮੁਲਾਜ਼ਮ
ਬੱਕਰੀਆਂ।
ਅੱਛਾ ਬੱਕਰੀਆਂ ਦੇ ਮੁਲਾਜ਼ਮ ਹੈ,
ਹਾਂ।
ਬੱਕਰੀਆਂ ਦੇ।
ਬੱਕਰੀਆਂ ਦੇ ਮੁਲਾਜ਼ਮ ਆ, ਠੀਕ ਆ ਬਾਈ।
ਬਾਈ? ਮੁਲਾਜ਼ਮ ਹੀ ਆ।
ਹਾਂ ਨਹੀਂ ਨਹੀਂ ਊਂ ਤਾਂ ਵਧੀਆ ਗੱਲ ਹੈ ਵੀ ਭਾਵੇਂ ਬੰਦੇ ਨੂੰ ਬਾਈ।
ਆਵੇ ਚਾਰ। ਉਹ ਉਹ ਮੇਰੇ ਹੀ ਆ ਬੱਕਰੀਆਂ।
ਹੁਣ ਪਤਾ ਕੀ ਕਹਿੰਦਾ ਜੀ ਇਹ?
ਅੱਛਾ ਅੱਛਾ ਹੂੰ
ਇਹ ਕਹਿੰਦਾ ਲੈਟਰ ਪੈ ਗਿਆ ਆਪਣਾ, ਤੇ ਹੁਣ ਨਾ ਮੈਂ ਡੈਡੀ ਨੂੰ ਆਖਿਆ ਵੀ ਮੇਰਾ ਰਿਸ਼ਤਾ ਰੁਸ਼ਤਾ ਕਰਾਓ ਬਾਈ, ਹੁਣ ਮੈਂ ਵਿਆਹ ਕਰਾਉਣਾ।
ਹੂੰ
ਬਈ ਇੱਕ
ਚਾਰਨ ਨਹੀਂ ਦਿੰਦੇਗੇ, ਪ੍ਰੋਬਲਮ ਆਉਂਦੀ ਹੈ ਯਾਰ ਇਹ ਫਿਰ।
ਇਹਨੂੰ ਅੱਜ ਹੀ ਫੜ ਲਓ ਬਰਾੜ ਸਾਹਿਬ।
ਸਾਡੇ ਪਿੰਡ ਆਊਗਾ, ਜਾ ਕੇ ਵੇਖੋ।
ਅੱਛਾ ਤੁਹਾਡਾ ਪਿੰਡ ਖੁੰਡੇ ਹਲਾਲ ਹੈ, ਉੱਥੇ ਨਹੀਂ ਲੋਕ ਚਾਰਨ ਦਿੰਦੇ।
ਹਾਂ।
ਆ ਇਹਦੇ ਲਾ ਯਾਰ ਮੈਕ ਤੂੰ, ਕੋਈ ਨਹੀਂ ਮੇਰੀ ਤਾਂ ਆਵਾਜ਼ ਘੱਟ ਆ ਜੂਗੀ ਤਾਂ ਕੋਈ ਗੱਲ ਨਹੀਂ।
ਤੂੰ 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 ਜਾ ਕੇ ਵੇਖੋਗਾ।
ਨਹੀਂ ਜਾਵਾਂਗੇ ਤਾਂ ਸਹੀ ਵੇਖਾਂ।
ਨਹੀਂ, ਅਸੀਂ ਤਾਂ ਕਿਉਂ ਜਾਣਾ ਭਰਾ, ਅਸੀਂ ਤਾਂ ਤੁਹਾਡੇ
ਹੁਣ ਚਾਹ ਚਾਹ ਪ- ਪ- ਬਣਾ ਕੇ ਪਿਆਉਣੀ ਆ।
ਆ ਮੈਂ ਪੁੱਛਦਾ ਇਹਨਾਂ
ਚਾਹ ਚਾਹ ਪਿਆ ਦਾਂ।
ਹਾਂ
ਨੂੰ ਵੀ ਚਾਹ ਤੂੰ ਇਕੱਲਾ ਹੀ ਪੀ ਜਾਂਦਾ ਤਾਂ ਸਾਨੂੰ ਵੀ ਪਿਆ ਦੇ।
ਪਿਆਰ।
ਚਾਹ ਹੁਣੇ ਪਿਆ ਦਿੰਦਾ।
ਹਾਂ
ਨਹੀਂ ਚੱਲ ਇਹ ਹਜੇ ਗੱਲ ਕਰੀ ਜਾਂਦਾ ਸੀਗਾ ਤੇਰੇ ਪਿੰਡ।
ਹਾਂ।
ਅੱਛਾ ਕੀ ਮਤਲਬ ਕਿ ਚਾਰਨ ਨਹੀਂ ਦਿੰਦੇਗੇ ਤੇ ਜੇ ਉੱਥੇ ਫਿਰ
ਹਾਂ। ਇਹ ਮੇਰਾ ਵੀਰ ਭਰਾ ਯਾਰ, ਤੂੰ ਵੇਖ ਜਾ ਕੇ ਕੱਤੀਆਂ ਦੇ ਵੱਲਾ ਚੜਾਈ ਬੈਠੇ।
ਹਾਂ ਤੇ ਪਰ ਚਾਰਨ ਨਹੀਂ ਦਿੰਦੇ
ਹਾਂ, ਕੱਸੀਆਂ ਦੇ ਵੱਲਾ ਲਾਈ ਬੈਠੇ ਆ ਕੱਸੀਆਂ ਤੇ।
ਹਾਂ।
ਬਾਈ। ਸਹੀ ਹੈ ਯਾਰ, ਐਵੇਂ ਨਾ ਇਹਨੂੰ ਲਾਓ ਯਾਰ ਬਾਈ।
ਹਾਂ, ਕਹਿੰਦਾ ਕਰਕੇ ਕੀ?
ਨਹੀਂ ਗੱਲ ਬਹੁਤ ਡੂੰਘੀ ਆ।
ਵੀ ਮਤਲਬ ਜਿੱਥੇ ਚਰਾਨ ਦੇ ਉੱਥੇ ਤਾਂ ਵੱਲਣ ਲਾਈ ਬੈਠੇ।
ਉੱਥੇ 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 ਹਾਂ ਉੱਥੇ ਲੋਕ ਵੱਲਾਂ ਲਾਈ ਬੈਠੇ ਆ,
ਹਾਂ, ਉੱਥੇ ਅਸੀਂ ਮਾਲ ਚਾਰਨਾ।
ਉੱਥੇ ਹੀ
ਉੱਥੇ ਮਾਲ ਚਾਰ।
ਹਾਂ।
ਮਾਰ ਚੜਨਾ।
ਕਿਆ ਬਾਤਾਂ ਬਾਈ ਯਾਰ, ਸਿਰਾ ਲਾਤਾ ਤੂੰ ਤਾਂ ਯਾਰ।
ਤੂੰ ਆ ਕੇ ਤਾਂ ਵੇਖ ਲੈ।
ਚੱਲ ਵੇਖ ਲੈਨੇ ਬਾਈ ਯਾਰ, ਆਪਾਂ ਗੱਲ ਆ ਕੋਈ, ਆਪਾਂ ਵੱਲਾਂ ਹੀ ਵਿਖਾਉਣੀਆਂ, ਵੱਲਾਂ ਪੱਟ ਲੈਨੇ ਆਪਾਂ, ਹੋਰ ਫਿਰ ਕੀ ਹੈ।
ਹੂੰ।
ਹਾਂ।
ਤੇ ਦੂਜੀ ਗੱਲ ਇਹ ਹੈ ਵੀ ਜਦੋਂ ਤੁਹਾਡੇ ਪਿੰਡ ਉੱਥੇ ਚਾਰਦੇ ਆ ਤੇ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਆਉਂਦੀ?
ਹਾਂਜੀ।
ਕੋਈ ਮੇਮਣਾ ਮੂਮਣਾ ਤਾਂ ਨਹੀਂ ਚੱਕ ਕੇ ਲੈ ਕੇ ਜਾਂਦਾ
ਨਹੀਂ ਨਹੀਂ, ਐ ਨਹੀਂ,
ਐ ਤਾਂ ਨਹੀਂ ਯਾਰ,
ਹੈ?
ਐ ਨਹੀਂ,
ਨੇੜੇ ਨਹੀਂ ਆਉਂਦੇ ਸਾਡੇ।
ਆਏ।
ਤੁਹਾਡੇ ਨੇੜੇ ਨਹੀਂ ਆਉਂਦੇ?
ਨਹੀਂ ਨਹੀਂ, ਨੇੜੇ ਨਹੀਂ।
ਨੇੜੇ ਨਹੀਂ ਆਉਂਦੇ।
ਠੀਕ ਹੈ, ਗੱਲ ਥੋੜੀ ਜਿਹੀ ਨੱਪ ਗਿਆ ਲੱਗਦਾ ਬਾਈ, ਉਧਰੋਂ ਬੋਲ ਪਿਆ ਹਨਾ।
ਨਹੀਂ ਨਹੀਂ, ਪਤਾ ਕੀ ਗੱਲ ਆ, ਇਹ ਇਹਨੂੰ ਬਹੁਤ ਚੱਕਰ ਸਾਡੇ ਨਾਲ ਚਾਰ ਦਿਨ ਕਦੇ ਲਾਂਭਾ ਨਹੀਂ ਆਇਆ ਸਾਨੂੰ ਇਹਦਾ ਕਦੇ
ਹੂੰ
ਲਾਂਭਾ ਨਹੀਂ।
ਵੀ।
ਨਹੀਂ ਇਹਦਾ ਨਹੀਂ
ਬਈ ਨਹੀਂ ਕੋਈ ਕਈ ਵਾਰੀ ਬੰਦਾ ਵੀ ਕੋਲੇ ਆਇਆ ਤੇ ਪਠੋਰਾ ਚੱਕਣਾ ਜਾਂ ਆ ਆਇਆ ਨਾ।
ਸਾਡੇ ਪਿਛਲੀ ਵਾਰ ਚੱਕੀ ਗਈ ਸੀ ਬੱਕਰੀ।
ਹਾਂ,
ਚੱਕੀ ਗਈ ਸੀਗੀ
ਹਾਂ,
ਪਿਛਲੀ ਵਾਰ ਹੋ ਗਿਆ ਸੀ।
ਕਿਉਂਕਿ ਹਾਂ ਚੱਕੀ ਗਈ ਇਸੇ ਕਰਕੇ ਨਾ, ਕਿਉਂਕਿ ਬੱਕਰੀਆਂ ਵਾਲਿਆਂ ਨੂੰ ਆਮ ਪ੍ਰੋਬਲਮ ਆਉਂਦੀ ਹੈ ਬਾਈ ਜੀ।
ਫਿਰ ਗੱਲ ਤਾਂ ਉਹੀ ਆ ਨਾ।
ਉਹ ਵਿਚਾਰੇ ਜਾਂ ਸਹਿ ਸੁਭਾਅ ਬੈਠੇ ਹੁੰਦੇ ਆ, ਮਾਲ ਆਪਣਾ ਉੱਥੇ ਫਿਰਦਾ, ਆਪਾਂ ਇੱਥੇ ਛਾਂ ਕਰਕੇ ਬਹਿ ਗਏ,
ਹਾਂਜੀ।
ਹੂੰ।
ਉਹ ਤੋਂ ਕੋਈ ਤੁਰਿਆ ਜਾਂਦਾ, ਮੇਰੇ ਵਰਗਾ ਹੀ ਕੋਈ ਰੱਖ ਲਾ ਯਾਰ, ਆਪਾਂ ਕਿਸੇ ਨੂੰ ਕਾਹਨੂੰ ਕਹਿਣਾ, ਤੁਰਿਆ ਜਾਂਦਾ ਉੱਥੋਂ ਬੱਕਰਾ ਲੈ ਕੇ ਚੱਕ ਕੇ ਹਨਾ, ਮਹਿਸੂਸ ਤਾਂ ਹੁੰਦੀ ਹੈ ਗੱਲ।
ਹਾਂ। ਹੂੰ, ਹਾਂਜੀ।
ਜਿਵੇਂ ਹੁਣ ਦੁੱਖ ਹੋਇਆ ਬਾਈ ਜੀ, ਜਿੱਥੇ ਮਾਲ ਚਾਰਨਾ ਉੱਥੇ ਵੱਲਾਂ ਲਾਤੀਆਂ ਅਗਲੇ ਨੇ, ਅਗਲਾ ਤਾਂ ਕੱਦੂ ਖਾਈ ਜਾਂਦਾ, ਇਹ ਕਿੱਥੋਂ ਖਾਣ।
ਹਾਂਜੀ। ਹਾਂ।
ਸਹੀ ਗੱਲ,
ਇਹ ਵੀਡੀਓ ਇੰਟਰਨੈਟ ਤੇ ਜਾਣੀ, ਸਾਰੀ ਦੁਨੀਆ ਵਹਿੰਦੀ ਹੈ। ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਸਹੀ ਗੱਲ, ਸਹੀ ਗੱਲ।
ਹਾਂਜੀ।
ਜੇ ਕੀ ਕੀ ਕਹਿਣਾ ਲੋਕਾਂ ਨੂੰ, ਕੀ ਸੁਨੇਹਾ ਦੇਣਾ ਤੂੰ?
ਕਹਿਣਾ ਕੁਝ ਲੋਕਾਂ ਨੂੰ?
ਕੋਈ ਖੁੱਲ ਖੁੱਲ ਕੇ, ਕੋਈ ਚੱਕਰ ਨਹੀਂ
ਉਹ
ਪੂਰੀ ਦੁਨੀਆ 'ਚ ਜਾਣੀ ਵੀਡੀਓ।
ਭਰਾ ਤੂੰ ਸਾਡਾ, ਕੋਈ ਡਰਨ ਵਾਲੀ ਗੱਲ ਨਹੀਂ ਕਿ ਕੋਈ ਗੱਲ ਨਹੀਂ ਵੀ ਜਿਵੇਂ ਤੈਨੂੰ ਤੇਰੇ ਦਿਮਾਗ 'ਚ ਲੱਗਦਾ ਵੀ ਯਾਰ ਅਸੀਂ ਮਾਲ ਚਾਰਦੇ ਆ,
ਹਾਂ,
ਇੱਕ ਜ਼ਿਮੀਂਦਾਰ ਥੱਲੇ ਲਾਹ ਦਿੰਦੇ ਆ।
ਅਸੀਂ ਹੂੰ ਜ਼ਿਮੀਂਦਾਰ ਥੱਲੇ ਲਾ ਦਿੰਦੇ ਆ, ਜ਼ਿਮੀਂਦਾਰਾਂ ਨਾਲ ਕਰਨੀ ਪੈਣੀ ਹੈ ਗੱਲ, ਕੋਈ ਗੱਲ ਨਹੀਂ।
ਹਾਂ। ਵੱਲਾ ਵੱਲਾ ਚਾਰ ਨਹੀਂ ਦਿੰਦੇ ਕੱਸੀਆਂ।
ਅੱਛਾ, ਜਿੱਥੇ ਵੱਲਾਂ ਲਾਈਆਂ ਉੱਥੇ ਚਾਰ ਨੇ।
ਹਾਂ,
ਉਹ ਵੱਲਾਂ ਉਹਨਾਂ ਦੇ ਆਪਦੇ ਥਾਂ 'ਚ ਲਾਈਆਂ ਕਿ ਕੱਸੀ 'ਚ ਹੀ ਹੈ, ਉਹ ਸਾਂਝੇ ਥਾਂ 'ਚ?
ਕੱ ਕੱਸੀ ਦੇ ਉੱਤੇ ਲੱਗੇ।
ਅੱਛਾ, ਮਾੜੀ ਗੱਲ ਹੈ ਯਾਰ ਉਹਨਾਂ ਵਾਸਤੇ ਵੀ, ਕਿਉਂਕਿ ਇਹ ਰੱਬ ਦੇ ਜੀ ਆ, ਅਕਸਰ ਬੱਕਰੀਆਂ ਇਹਨਾਂ ਨੇ ਵੀ ਪੇਟ ਭਰਨਾ ਹੁੰਦਾ ਹਨਾ।
ਹੂੰ। ਇੱਥੇ ਜਿੱਥੇ ਇੱਥੇ ਆ ਨਾ ਪਈ, ਉੱਤੇ ਚੜਾਈਆਂ।
ਹੂੰ ਹੂੰ ਅੱਛਾ, ਉੱਤੇ ਵੱਲਾਂ ਚੜਾਈਆਂ ਤੇਰੇ ਪਿੰਡ ਹੈ।
ਹੂੰ। ਹਾਂ।
ਕੋਈ ਨਹੀਂ, ਮਿਲਦੇ ਆ ਉਹਨਾਂ ਨੂੰ ਵੀ, ਕਰਾਂਗੇ ਗੱਲ ਉਹਨਾਂ ਨਾਲ ਵੀ।
ਓਕੇ।
ਠੀਕ ਆ, ਜ਼ਰੂਰ। ਇਹ ਤੇਰਾ ਲਾਂਭਾ ਸਾਡੇ ਸਿਰ ਮੱਥੇ ਆ, ਇਹ ਅਸੀਂ ਜਾ ਕੇ ਪੁੱਛਾਂਗੇ ਉਹਨੂੰ, ਪਰ ਤੂੰ ਵੀ ਉੱਥੇ ਹੋਣਾ ਚਾਹੀਦਾ ਕੋਲੇ।
ਹਾਂ, ਸਾ- ਸਾਡੀ ਕੱਸੀ ਬਣ ਰਹੀ ਹੈ।
ਆਊਗਾ ਇਹ।
ਤੁਹਾਡੀ ਕੱਸੀ ਕਾਹਦੀ ਬਣ ਰਹੀ ਹੈ ਆਪਦੀ?
ਹਾਂ,
ਵੈਸੇ ਹੁਣ ਦਾ ਮਾਹੌਲ ਠੀਕ ਹੈ ਇੱਕ ਹਿਸਾਬ ਨਾਲ ਜੀ, ਡੰਗਰ ਮਹਿੰਗਾ, ਬੱਕਰੀ ਮਹਿੰਗੀ ਆ।
ਅੱਛਾ। ਹਾਂ।
ਹੁਣ ਤਾਂ ਹੁਣ ਜੀ ਘਰੇ ਵਾਧੂ, ਚੱਕਰ ਕੋਈ ਨਹੀਂ। ਮੈਂ ਜਿਵੇਂ ਭਰਾ ਚ ਘਰੇ ਚੱਕਰ ਹੈਗਾ।
ਅੱਛਾ ਅੱਛਾ ਅੱਛਾ।
ਮੈਂ ਤਾਂ ਸ਼ੌਂਕ ਨਾਲ ਨਹੀਂ ਬੜਾ ਆ ਗਿਆ ਤੇ ਘਰੇ ਪੱਠਾ ਦਾ ਵਾਧੂ ਮੇਰੇ ਕੋਲ, ਮੱਕੀ
ਪਹਿਲੀ ਲਈ
ਹੂੰ।
ਨਹੀਂ ਚਲੋ ਆਪਾਂ ਜ਼ਿਮੀਂਦਾਰ ਭਰਾ ਮੰਨ ਕੇ ਚਲੋ ਤੁਹਾਡੇ ਕੋਲੇ ਹੈਗਾ, ਜਿਨ੍ਹਾਂ ਕੋਲੇ ਕੋਈ ਪੱਠੇ ਦੱਥੇ ਦਾ ਕੋਈ ਸੰਬੰਧ ਹੈ ਨਹੀਂਗਾ, ਕੋਈ ਪ੍ਰਬੰਧ ਹੈ ਨਹੀਂਗਾ, ਕੋਈ ਉਹਨਾਂ ਦਾ ਬਣਦਾ ਸਿਸਟਮ, ਉਹਨਾਂ ਵਾਸਤੇ ਕੀ ਗੱਲ ਹੈ?
ਮੁੱਕੀ ਕੋਈ ਚੱਕਰ। ਹਾਂ ਹਾਂ, ਇੱਕ ਤੂੜੀ ਹੁਣ ਸਸਤੀ ਹੈ ਜੀ, ਅੱਗੇ ਹਜ਼ਾਰ ਨੂੰ, ਹੁਣ ਡੂਢ ਸੌ ਨੂੰ ਲੱਭਦੀ ਫਿਰਦੀ
ਟਰਾਲੀ
ਤੁਸੀਂ ਹਾਂ ਨਾ ਕਹੋ ਕਦੇ ਨਜ਼ਰ ਲਾ ਦਿਓ, ਕਦੇ ਮੁੜ ਕੇ ਆਉਂਦੇ ਨੂੰ ਫਿਰ ਚੌਵੀ ਸੌ ਦੀ ਹੋ ਜੂ।
ਕਹਿੰਦੇ।
ਪਚੱਦਾ ਹਜ਼ਾਰ ਦੀ ਤੂੜੀ।
ਹੂੰ
ਨਹੀਂ ਨਹੀਂ, ਹੁਣ ਤਾਂ ਤੂੜੀ ਪੁੱਛਦਾ ਹੀ ਕੋਈ ਨਹੀਂ, ਹੁਣ ਤਾਂ ਤੂੜੀ ਬਹੁਤ ਸਸਤੀ ਹੋ ਗਈ।
ਅੱਗੇ ਤੂੜੀ ਮਹਿੰਗੀ ਸੀ, ਹੁਣ ਬਹੁਤ ਫਾਇਦਾ ਹੈ। ਗਰੀਬ ਇੱਕ ਪਸ਼ੂ ਰੱਖੋ ਅੱਗੇ ਪਸ਼ੂ ਰੱਖੇ ਕਿਵੇਂ, ਹਜ਼ਾਰ ਰੁਪਏ ਨੂੰ ਤੂੜੀ ਨਾਲ ਲੈ ਕੇ ਰੱਖੀ ਜਾਂਦੀ ਹੈ।
ਅੱਗੇ ਤਾਂ ਅੱਗੇ ਤਾਂ
ਹਾਂ, ਹੁਣ
ਹੈਂ
ਪੈਂਤੀ ਸੌ,
ਹਜ਼ਾਰ ਰੁਪਏ ਨੂੰ ਟਰਾਲੀ ਹੈ।
ਨਹੀਂ, ਸੱਤ ਅੱਠ ਸੌ ਟਰਾਲੀ।
ਅੱਗੇ ਨਾ ਚਾਰ ਹਜ਼ਾਰ ਚਾਰ ਹਜ਼ਾਰ ਪੰਤਾਲੀ ਸੌ ਨੂੰ ਸੀ ਅੱਗੇ ਟਰਾਲੀ
ਹੂੰ
ਹਾਂ ਬਾਈ ਜੀ, ਉੱਧਰ
ਹੈਂ, ਅੱਗੇ ਨੂੰ ਚਾਰ ਹਜ਼ਾਰ ਪੰਤਾਲੀ ਸੌ ਸੀ ਅੱਗੇ।
ਹੂੰ
ਅੱਗੇ ਡੰਗਰ ਰੱਖੇ ਕਿਵੇਂ ਬੰਦਾ,
ਹਾਂ, ਅੱਗੇ ਡੰਗਰ ਉਹ ਗਰੀਬ ਕਰੇਗੀ ਫਿਰ ਇੰਨੀ ਮਹਿੰਗੀ ਤੂੜੀ ਰੱਖ ਕੇ
ਪੱਠੇ।
ਬੱਕਰੀਆਂ ਬਾਈ ਜੀ ਜਦੋਂ ਆਪਾਂ ਇੱਥੋਂ ਚਾਰ ਕੇ ਲੈ ਨੇ, ਫਿਰ ਘਰੇ ਪੱਠੇ ਵੀ ਪਾਉਣੇ ਪੈਂਦੇ ਉਹਨਾਂ ਨੂੰ?
ਨਹੀਂ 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 ਪਾਉਂਦੇ।
ਨਾ ਘਰੇ ਜਮਾ ਨਹੀਂ ਪਾਉਂਦੇ ਜੀ।
ਇਹਨਾਂ ਨੂੰ ਨਹੀਂ ਪਾਉਂਦੇ ਉਦੋਂ ਮੁੱਲ
ਜਦੋਂ ਸਿਆਲ ਆ ਗਿਆ ਨਾ, ਉਦੋਂ ਨੀਰਾ ਪਾਉਂਦੇ ਗਵਾਰੇ ਦਾ, ਉਦੋਂ ਫਿਰ ਚਰਾਂਦ ਘੱਟ ਹੁੰਦੀ ਹੈ।
ਗਵਾਰੇ ਦਾ।
ਠੀਕ
ਤਿੰਨ ਮਹੀਨੇ ਪਾਉਣਾ
ਹਾਂ, ਉਦੋਂ ਗਵਾਰੇ ਦਾ ਨੀਰਾ ਲਿਆਈਦਾ ਜੀ ਮੁੱਲ ਤੇ ਉਹ ਪਾਈਦਾ ਜੀ।
ਠੀਕ ਹੈ, ਠੀਕ ਹੈ।
ਉਹ ਫਿਰ ਮਿਲ ਜੇ ਗੁਆਰਾ ਮਿਲ ਜੇ।
ਹਾਂ,
ਤੁਹਾਨੂੰ ਤੀਹ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ, ਤੇ ਕਹਿੰਦੇ ਹੁੰਦੇ ਬੱਕਰੀਆਂ ਵਾਲਿਆਂ ਕੋਲੇ ਪੈਸੇ ਨਹੀਂ ਮੁੱਕਦੇ ਹੁੰਦੇਗੇ।
ਹਾਂ, ਪੂਰੇ ਤੀਹ ਸਾਲ। ਹਾਂ, ਇਹ ਬਿਲਕੁਲ ਗੱਲ
ਹਾਂ, ਨਹੀਂ ਮੁੱਕਦੇ,
ਸੱਚੀ ਗੱਲ ਹੈ ਕਿ
ਸੱਚੀ ਗੱਲ ਹੈ।
ਨਹੀਂ ਮੁੱਕਦੇ।
ਕੋਈ ਆਈ ਤਾਂ ਨਹੀਂ ਪ੍ਰੋਬਲਮ ਐਸੀ ਕਦੇ
ਨਾ ਨਾ,
ਨਾ ਨਾ।
ਵੀ ਬੈਂਕ ਤੁਰਦੀ ਫਿਰਦੀ ਬੈਂਕ ਹੈ ਇਹ?
ਇੱਕ ਝੋਟਾ ਮੇਰੇ ਕੋਲ ਨਾਲ ਜੀ,
ਅੱਛਾ, ਝੋਟਾ ਵੀ ਇੱਕ।
ਆਹ ਦੋ ਝੋਟੇ ਆ।
ਇੱਕ ਟੱਠਾ ਜੀ।
ਇੱਕ।
ਅੱਛਾ
ਹਾਂ, ਵੈਸੇ ਤਾਂ ਦੋਸਤੋ ਬਾਈ ਜੀ ਨੇ ਕਹਿਤਾ ਵੀ ਸਾਨੂੰ ਅੱਜ ਤੱਕ ਕੋਈ ਐਸੀ ਦਿੱਕਤ ਨਹੀਂ ਬਰਾੜ ਸਾਹਿਬ ਇਹਨਾਂ ਨੂੰ ਆਈ ਹਨਾ, ਵੀ ਕੋਈ ਚਿੱਟੇ ਵਾਲਾ ਕੇਸ ਇਹਨਾਂ ਕੋਲ ਨਹੀਂ ਆਇਆ।
ਜੀ।
ਨਾ ਨਾ ਜੀ
ਇੱਕ ਮਤਲਬ ਵੈਸੇ ਪੁੱਛਣਾ ਚਾਹੁੰਦੇ ਵੀ ਬਾਏ ਚਾਂਸ ਕਈ ਵਾਰੀ ਕੋਈ ਟੱਕਰ ਜੇ ਹਨਾ, ਮਾੜੇ ਟਾਈਮ ਦਾ ਪਤਾ ਨਹੀਂ, ਫਿਰ ਮਤਲਬ ਤਿਆਰੀ ਹੈ ਪੂਰੀ ਫਿਰ?
ਹਾਂ,
ਤਿਆਰੀ ਤਿਆਰੀ
ਹਾਂਜੀ,
ਤਿਆਰੀ
ਤਿਆਰੀ ਹੈ।
ਹੈ
ਤਿਆਰੀ ਤਿਆਰੀ ਤਿਆਰੀ
ਤਿਆਰੀ।
ਹੈ ਵੀ ਪੂਰੇ ਅਸਤਰ ਸ਼ਸਤਰ ਕਾਇਮ ਆ ਪੂਰੇ?
ਤਿਆਰੀ ਹੈ। ਹਾਂ, ਪੂਰੇ ਜੀ, ਪੂਰੇ ਪੂਰੇ
ਹਾਂਜੀ, ਉਹ ਪੂਰੇ ਪੂਰੇ।
ਜਿਵੇਂ ਵੀ ਲੋਕ ਇਹਨਾਂ ਨੂੰ ਬਾਈ ਜੀ ਹੋਰੀ ਦੱਸ ਕੇ ਹਟੇ ਆ,
ਜੀ, ਬਾਹਲਾ ਨਹੀਂ। ਹਾਂ ਹਾਂ
ਦੂਰ ਨਹੀਂ ਜਾ ਰਹੇ।
ਉਦੋਂ ਆਪਾਂ ਕੈਮਰਾ ਨਹੀਂ ਚਲਾਇਆ ਸੀਗਾ ਹਜੇ, ਤੁਸੀਂ ਉੱਧਰ ਕਰੀ ਜਾਂਦੇ ਫਿੱਟ।
ਹਾਂ
ਹਾਂਜੀ।
ਇਹ ਕਹਿੰਦੇ ਵੀ ਸਾਨੂੰ ਲੋਕ ਫੋਨ ਕਰਦੇ ਵੀ ਯਾਰ ਸਾਡੇ ਵੱਢ ਦੇ ਵਿੱਚ ਆ ਕੇ ਵੀ ਚਾਰੋਂ ਮਾਲ ਲੈ ਕੇ ਆਓ, ਕਿਉਂਕਿ ਦੁੱਧ ਸਾਰੇ ਪੀਂਦੇ ਅੱਜ ਕੱਲ।
ਹਾਂ ਹਾਂ, ਸਹੀ ਗੱਲ ਹੈ।
ਜੇ ਮੱਝ ਕੋਈ ਟੀਕੇ ਤੇ ਆ, ਕੋਈ ਗਾਂ ਟੀਕਾ ਭਰਾਤਾ, ਉਹ ਮੁੜ ਕੇ ਵੇਖ ਲਓ ਆ ਸਾਰੀਆਂ ਜਿਹੜੀਆਂ ਟੀਕੇ ਵਾਲੀਆਂ ਹੀ ਆ ਤੁਰੀਆਂ ਫਿਰਦੀਆਂ ਜਿਹੜੀਆਂ।
ਹਾਂ, ਮਾਰੋ ਜੀ। ਛੇ। ਹਾਂ ਹਾਂ
ਬਾਈ ਮੈਂ ਕਹਿੰਦਾ ਮੇਰੀ ਮੇਰੀ ਇਹ ਸੋਚ ਹੈ ਹਨਾ ਵੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਬਾਪੂ ਜੀ ਆਪਾਂ ਹਟੇ ਸੀ ਨਾ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ
ਹੂੰ
ਹਾਂ ਹਾਂ
ਇੱਥੇ ਬਾਈ। ਤਗੜੇ ਤਗੜੇ ਜਿਹੜੇ ਐਕਟਰ ਵੀ ਆ ਨਾ, ਮਤਲਬ ਆਪਾਂ ਦੂਜਾ ਸ਼ਾਹਰੁਖ ਖਾਨ ਵਰਗੇ ਤੇ ਮਨ ਸਲਮਾਨ ਖਾਨ ਵਰਗੇ, ਇਹਨਾਂ ਦੇ ਬਾਈ ਜੀ goat farm ਬਣੇ ਹੋਏ ਆ, ਮਤਲਬ ਬੱਕਰੀ ਫਾਰਮ ਬਣੇ ਹੋਏ ਇਹਨਾਂ ਦੇ ਵੀ ਔਨ ਕੀਤੇ ਹੋਏ ਆ।
ਹਾਂ,
ਹਾਂ, ਸਹੀ ਗੱਲ
ਹਾਂਜੀ,
ਹੂੰ
ਆ, ਸਹੀ ਗੱਲ ਆ,
ਹਾਂ।
ਹਾਂ।
ਸਹੀ ਗੱਲ ਆ,
ਉਹੀ ਗੱਲ ਆ ਨਾ ਬਾਈ ਜੀ, ਵੀ ਮੈਂ ਸਾਰਾ ਕੁਝ ਸ਼ਰਮ ਨੂੰ ਮਾਰਨਾ ਪੈਂਦਾ ਹੈ।
ਹਾਂ। ਹੂੰ ਹੂੰ ਹਾਂ,
ਲੋਕ ਬਹੁਤ ਕੁਝ ਕਹਿੰਦੇ ਆ ਯਾਰ, ਆਹ ਬੱਕਰੀਆਂ ਲਈ ਫਿਰਦੇ ਆ, ਐ ਲਈ ਫਿਰਦੇ ਆ।
ਹਾਂ,
ਬਥੇਰਾ ਕੋਈ ਕਹਿੰਦੇ ਆ।
ਪਰ ਯਾਰ ਸਭ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਕੋਲੇ ਐ ਨਹੀਂ ਕਰਨਾ ਪੈਂਦਾ ਬਾਈ ਹਜ਼ਾਰ ਰੁਪਇਆ ਦੇਈਂ, ਬਾਈ ਪੰਜ ਸੌ
ਤੇਰਾ ਕਹਿੰਦੇ।
ਹਾਂ ਹਾਂ, ਸਹੀ ਗੱਲ, ਸਹੀ ਗੱਲ,
ਰੁਪਇਆ ਧਾਰਾ ਦੇਈਂ। ਇਹ ਨਹੀਂ, ਚਿੱਟੇ ਲੀੜਿਆਂ ਵਾਲੇ ਬਥੇਰੇ ਵੇਖੇ ਆ ਬਾਈ, ਜਿਨ੍ਹਾਂ ਦੇ ਚਿੱਟੇ ਕੁੜਤੇ ਪਜਾਮੇ ਪਏ ਹੁੰਦੇ ਆ, ਉਹ ਵੀ ਉਹ ਵੀ ਮੇਰੇ ਵਰਗੇ ਕਹਿੰਦੇ ਬਾਈ ਯਾਰ ਹਜ਼ਾਰ ਰੁਪਇਆ ਕਰੀ, ਦੋ ਹਜ਼ਾਰ ਰੁਪਇਆ।
ਸਹੀ ਗੱਲ ਆ। ਹੂੰ
ਤੇ ਬੱਕਰੀਆਂ ਵਾਲੇ ਯਾਰ ਕੱਲਾ ਐ ਨਾ ਨਾ ਜੱਜ ਕਰਕੇ ਆਪਾਂ ਵੀ ਬਾਈ ਇਹਨਾਂ ਦੇ ਯਾਰ ਕੁੜਤੇ ਪੁਰਾਣੇ ਪਾਟੇ ਪਏ।
ਉਹ ਫਿਰ ਕਿਸੇ ਪਾਸੇ ਨੀ ਨਾ ਦੁਨੀਆ ਛੱਡ ਦਿਓ, ਜਿਵੇਂ ਕਹਿੰਦੇ ਆ ਵੀ ਜੇ ਵੀ ਜੇ ਬੰਦਾ ਮੰਨ ਲਓ ਵਿਹਲਾ ਫਿਰੇ ਤੇ ਮਖੌਲ ਮਾਰਦਾ, ਜੇ ਬੰਦਾ ਕੰਮ ਕਰੇ ਤਾਂ ਪਿਸਤੌਲ ਮਾਰਦਾ, ਬਸ ਉਹ
ਨਹੀਂ, ਦੁਨੀਆ ਦੀ ਤਾਂ ਬਾਈ,
ਹੂੰ
ਹੂੰ
ਗੱਲ ਆ।
ਹੂੰ ਨਹੀਂ,
ਦੁਨੀਆ ਦੀ ਤਾਂ ਪਰਵਾਹ ਕਰੋ ਹੀ ਨਾ ਯਾਰ ਆਪਦਾ, ਜੇ ਸਿੱਧੀ ਨੀਤ ਨਾਲ ਕੰਮ ਕਰੀ ਜਾਂਦੇ ਆ।
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਦੁਨੀਆ ਬਹੁਤ ਕੁਝ ਕਹਿੰਦੀ ਆ ਬਾਈ, ਦੁਨੀਆ ਤਾਂ ਕਹੀ ਜਾਂਦੀ ਆ ਕੁਛ ਨਾ ਕੁਛ।